ਬੀਤੇ ਦਿਨੀ ਲੁਟੇਰਿਆਂ ਵੱਲੋਂ ਸੱਸ ਅਤੇ ਨੂੰਹ ਦੀ ਕੀਤੀ ਲੁੱਟ ਖੋਹ ਦੀ ਕੋਸ਼ਿਸ਼ ਦੌਰਾਨ ਨਹਿਰ ਵਿੱਚ ਡਿੱਗੀ ਨੂੰਹ ਦੀ ਲਾਸ਼ ਅੱਜ ਧਾਰੀਵਾਲ ਨਹਿਰ ਵਿੱਚੋਂ ਮਿਲਣ ਕਾਰਨ ਇਲਾਕੇ ਵਿੱਚ ਸਨਸਨੀ ਫੈਲ ਗਈ। ਮ੍ਰਿਤਕ ਲੜਕੀ ਦੇ ਘਰ ਵਾਲਿਆਂ ਨੇ ਹੱਤਿਆ ਦਾ ਸ਼ੱਕ ਜਤਾਇਆ ਹੈ।
ਤੇ ਜਿਹੜੀ ਨੂੰਹ ਹੈ ਉਹ ਨਾ ਕਿ ਨਹਿਰ 'ਚ ਡਿੱਗ ਪਈ ਹੈ, ਪਰ ਉਹ ਉਸ ਉਸ ਤੋਂ ਬਾਅਦ ਬੋਡੀ ਨਹੀਂ ਮਿਲੀ ਸੀ। ਅੱਜ ਸਵੇਰੇ ਤੜਕਸਾਰ ਪਤਾ ਲੱਗਾ ਸੀ ਵੀ ਇਹ ਧਾਰੀਵਾਲ ਨਹਿਰ ਤੇ ਜਿਹੜੇ ਨੇ ਦਰ ਨੇ, ਉੱਥੇ ਕੋਈ ਡੈੱਡ ਬੋਡੀ ਪਈ ਹੈ, ਤੈਰਦੀ ਪਈ ਹੈ। ਫਿਰ ਪਬਲਿਕ ਦੀ ਸਹਾਇਤਾ ਨਾਲ ਇਹਨੇ ਇਹਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਅਗਲੀ ਜੋ ਕਾਰਵਾਈ ਉਹ ਬਣਦੀ ਕੀਤੀ ਜਾ ਰਹੀ ਹੈ।
ਕਿੰਨੇ ਦਿਨਾਂ ਬਾਅਦ ਡੈਡ ਬੋਡੀ ਮਿਲੀ?
ਇਹ ਕਰੀਬ ਚਾਰ ਦਿਨ ਬਾਅਦ ਮਿਲੀ ਹੈ ਜੀ।
ਉਦੋਂ ਹੀ ਤੁਹਾਡੇ ਲੋਕ ਕੀ ਕਾਰਵਾਈ ਕੀਤੀ ਗਈ?
ਜੋ ਵੀ ਕਾਰਵਾਈ ਬਣਦੀ ਹੈ ਅਗਲੀ ਕਰਾਂਗੇ, ਤੁਹਾਨੂੰ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਵੇਗੀ।
ਕੀ ਨਾਮ ਆਪਣਾ, ਕਿਹੜੀ ਜਗ੍ਹਾ ਹੈ?
ਜੀ, ਮੇਰਾ ਨਾਮ ਜੀ ਰਜਨੀਸ਼ ਕੁਮਾਰ ਹੈ ਜੀ। ਮੈਂ ਰਾਜੀਵ ਗਾਂਧੀ ਕਲੋਨੀ ਵਾਰਡ ਨੰਬਰ ਪੰਜ ਤੇ ਰਹਿਣਾ ਧਾਰੀਵਾਲ ਜੀ। ਤੇ ਇਹ ਜਿਹੜੀ ਵਿਚਾਰੀ ਜਿਹਦੀ ਡੈੱਡ ਬੋਡੀ ਅੱਜ ਪੰਜ ਦਿਨ ਹੋ ਗਏ ਲੱਭਦੇ ਨੂੰ, ਤੇ ਸਵੇਰੇ ਅਸੀਂ ਉੱਠ ਕੇ ਵੇਖਿਆ ਤੇ ਨਹਿਰ ਦੇ ਸੈਂਟਰ ਦੇ ਵਿੱਚ ਵਿਚਾਰੀ ਬਿਲਕੁਲ ਹੀ ਤਰਦੇ ਜਾ ਰਹੀ ਸੀਗੇ। ਤੇ ਮੇਰੇ ਨਾਲ ਜਿਹੜੇ ਮੇਰੇ ਵੀਰ ਭਰਾ ਹੈਗੇ ਸਾਰੇ, ਤੇ ਆਪਾਂ ਇਹਨੂੰ ਵਿੱਚ ਵੜ ਕੇ ਆਪਾਂ ਕੱਢੇ ਵਿਚਾਰੀ ਨੂੰ ਕਰਾਣਾ ਰਹਾ। ਫਿਰ ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ, ਮੈਂ ਮੈਂ ਸਰ ਡੈੱਡ ਬੋਡੀ ਸਾਨੂੰ ਲੱਭ ਗਈ ਦੀ ਹੈ। ਤੇ ਸਰ ਸਰ ਉਹਨੇ ਕਹਿੰਦੇ ਕਿ ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ ਤੁਸੀਂ, ਤੇ ਅਸੀਂ ਆ ਗਏ ਹਾਂ। ਤੇ ਸਰ ਉਹਨੇ ਮੌਕੇ 'ਤੇ ਉਸੇ ਵੇਲੇ ਆ ਗਏ ਜੀ। ਤੇ ਸਾਡੇ ਧਾਰੀਵਾਲ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ, ਐਸਓਚਓ ਸਾਹਿਬ ਨੂੰ ਵੀ। ਉਹਨਾਂ ਨੇ ਵੀ ਮੈਨੂੰ ਕਿਹਾ ਕਿ ਹਾਂਜੀ, ਤੁਸੀਂ ਡੈੱਡ ਬੋਡੀ ਨੂੰ ਰਿਕਵਰ ਕਰੋ, ਤੇ ਅਸੀਂ ਵੀ ਆ ਗਏ ਹਾਂ ਜੀ। ਇਹ ਜੀ ਅਸੀਂ ਰਾਜੀਵ ਗਾਂਧੀ ਕਲੋਨੀ ਵਾਰਡ ਨੰਬਰ ਪੰਜ ਤੇ ਰਹਿੰਦੇ ਹਾਂ ਜੀ, ਸਾਰੇ ਵੀਰ ਭਰਾ ਜਿੰਨੇ ਵੀ ਹੈਗੇ।
ਇਹ ਕਿੱਥੋਂ ਦੇ ਨੇ ਤੇ ਕਿਹੜੇ ਪਿੰਡ ਦੇ ਆ? ਸੀਨਾ ਦੇ ਹੈਂ ਸੀਨਾ ਦੇ
ਨਾਮ ਸਰ ਬਲਵਿੰਦਰ ਕੌਰ ਆ, ਮੇਰੀ ਲੜਕੀ ਦਾ ਨਾਮ ਅਮਨਪ੍ਰੀਤ ਕੌਰ ਆ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਡੇਢ ਸਾਲ ਹੋ ਗਿਆ ਵਿਆਹ ਹੋਏ ਨੂੰ।
ਤੰਗੀ ਪਰੇਸ਼ਾਨੀ ਕੀ ਆਈ ਸੀ, ਕਿਸ ਤਰ੍ਹਾਂ ਇਹ ਸਾਰਾ ਆਪਣੀ ਪਲਾਨ ਹੋਈ ਆ?
ਸਰ ਇਹ ਮਾਂ ਵੀ ਗੁਰਪਿੰਦਰ ਕੌਰ, ਮੁੰਡਾ ਕਾਸ਼ਦੀਪ, ਕੁੜੀ ਪਲਕਦੀਪ ਕੌਰ ਤੇ ਇੱਕ ਤਾਇਆ ਉਹਨਾਂ ਦਾ ਡਾਕਟਰ ਗੁਰਬਚਨ ਸਿੰਘ, ਇਹਨਾਂ ਦੀ ਸਾਲੀ ਮਿਲੀ ਭੁਗਤ ਸੀ। ਮੈਂ ਮੈਨੂੰ ਨਹੀਂ ਪਤਾ, ਮੈਂ ਆ ਮੇਰਾ ਭਣੇਵਾ, ਮੇਰਾ ਘਰ ਵਾਲਾ, ਮੇਰਾ ਬੇੜਾ, ਮੈਂ ਉਹਨਾਂ ਤੱਕ ਨਹੀਂ ਨਾਂ ਲਿਆ ਵੀ ਮੇਰੀ ਕੁੜੀ ਨੂੰ ਤੰਗ ਕਰਦੇ। ਮੈਂ ਕਿਹਾ ਚੱਲ ਟਾਈਮ ਲੰਘ ਜੇ, ਧੀ ਦਾ ਘਰ ਵਸ ਜੇ। ਮੇਰੇ ਕੋਲ ਨਾ ਚਾਰਾਂ ਤੱਕ ਹਰ ਚੀਜ਼ਾਂ ਤੱਕ ਪਾਉਣੀਆਂ ਦੁੱਧਾਂ ਦੀ। ਇਦਨ ਪੂਰੀ ਹੋਈ ਕੁੜੀ, ਉਹਦੀ ਮਾਂ ਦੀ ਲਾਈਵ ਚੱਲਣ ਦੀ ਵੀਡੀਓ ਵੀ ਵੇਖ ਲਿਓ। ਮੈਂ ਦੁੱਧ ਦਿੱਤਾ, ਸਬਜ਼ੀ ਬਣਾ ਕੇ ਦਿੱਤੀ, ਹਰ ਸਮਾਨ ਮੈਂ ਉਹਨਾਂ ਨੂੰ ਇੱਥੋਂ ਦਿੰਦੀ ਘਰੋਂ। ਇਹਨਾਂ ਮੇਰੇ ਕੋਲ ਅੱਜ ਜਦੋਂ ਹੀ ਆਉਣਾ ਉਦੋਂ ਮੇਰੇ ਕੋਲ ਲੱਦ ਲਦਾ ਕੇ ਆਉਣਾ। ਮੇਰੇ ਕੋਲ ਦਾਜ ਵੀ ਮੰਗਦੇ ਸੀ, ਬਾਹਰ ਕੁੜੀ ਦੇ ਪੇਪਰ ਲਾਈ ਕਿ ਕਹਿੰਦੇ ਪੈਸੇ ਤੁਸੀਂ ਦਿਓ ਅੱਧੇ ਪੈਸੇ। ਮੈਂ ਕਿਹਾ ਚੱਲ ਕੋਈ ਨਹੀਂ, ਸਾਡੇ ਕੋਲ ਹੁੰਦੇ ਤੁਸੀਂ ਦੇ ਦਾਂਗੇ, ਤੁਸੀਂ ਦੇ ਦਨੇ ਅਸੀਂ ਦੇ ਦਾਂ। ਮੈਂ ਚੱਲ ਕੋਈ ਗੱਲ ਨਹੀਂ, ਧੀ ਵਾਜੇ। ਇਹਨਾਂ ਨੇ ਮੈਨੂੰ ਨਾਲ ਲਾ ਕੇ ਮਾਰਿਆ। ਮੈਨੂੰ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਮਾਂ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਨਹੀਂ ਮਿਲਿਆ। ਪੰਜ ਦਿਨ ਮੇਰੀ ਧੀ ਦੀ ਲਾਸ਼ ਰੋਲੀ। ਬਾਈ ਤਰੀਕ ਤੋਂ ਮੁੰਡਾ ਘਰ ਨਹੀਂ ਰਹਿੰਦਾ।
ਜੇ ਉਹਦਾ ਬਾਹਰ ਕੋਈ ਰਿਲੇਸ਼ਨ ਨਹੀਂ ਤਾਂ ਤਾਂ ਹੀ ਨਹੀਂ ਨਾ ਘਰ ਰਹਿੰਦਾ। ਨਵਾਂ ਸਮਾਂ ਵਿਆਹ ਹੋਏ ਤਾਂ ਘਰ ਰਹਿਣਾ ਚਾਹੀਦਾ ਸੀ ਉਹਨੂੰ। ਸ- ਛੱਬੀ ਤਰੀਕ ਤੱਕ ਮੁੰਡਾ ਘਰ ਨਹੀਂ ਰਿਹਾ, ਸਤਾਈ ਤਰੀਕ ਨੂੰ ਮੇਰੀ ਬੇਟੀ ਨੂੰ ਭੁੱਲ ਨਾਲ ਘੱਲਦਾ। ਪਹਿਲੀ ਗੱਲ ਤਾਂ ਉਹਦਾ ਫਰਜ਼ੀ ਆਪ ਆਉਣਾ, ਮਾਂ ਨਾਲ ਕੀ ਮਤਲਬ ਹੀ ਘੱਲਣ ਦਾ ਉਹਦਾ। ਜਦੋਂ ਅਸੀਂ ਉਹਦੀ ਮਾਂ ਨੂੰ ਘਰੋਂ ਮੁੰਡੇ ਨੇ ਕਿਹਾ ਵੀ ਮਾਸੀ, ਇਹ ਰਾਹ ਨਹੀਂ ਉਹ ਚੰਗਾ, ਇਹ ਰਾਹ ਨਾ ਜਾਈ, ਫਿਰ ਕਿਉਂ ਲੈ ਕੇ ਉਧਰੋਂ ਦੀ ਉਹਨੂੰ ਆਈ? ਕਹਿੰਦੀ ਮੈਨੂੰ ਬੰਦੇ ਪੈ ਗਏ ਨੇ। ਬੰਦੇ ਮੇਰੀ ਕੁੜੀ ਨੂੰ ਪੈਣੇ ਸੀ, ਉਹਨੂੰ ਕੁਝ ਨਹੀਂ ਹੋਇਆ ਲੁੱਚੀ ਨੂੰ। ਚਾਰ ਕਤਲ ਤੇ ਸਾਰ ਉਹਨਾਂ ਪਹਿਲਾਂ ਕੀਤੇ ਨੇ। ਬੰਦਾ ਆਪਣਾ ਮਾਰਿਆ, ਜਠਾਣੀ ਆਪਣੀ ਮਾਰੀ, ਭਰਾ ਆਪਣਾ ਮਾਰਿਆ, ਚੌਥੀ ਮੇਰੀ ਕੁੜੀ ਮਾਰੀ ਆ। ਮੈਂ ਮੰਗ ਕਰਨੀ ਆ ਵੀ ਇਹਨੂੰ ਫਾਂਸੀ ਦੀ ਸਜ਼ਾ, ਮੁੰਡੇ ਨੂੰ ਤੇ ਮਾਂ ਪੁੱਤਰਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।